ਅੰਸਾ ਜ਼ਿਲ੍ਹੇ ਦੇ ਇੱਕ ਸੁਪੇ ਬੋਹੀ ਪੰਡ ਦੇ ਬੱਕਰੀਆਂ ਚਾਰਨ ਵਾਲੇ ਵਿਦਿਆਰਥੀ ਨੇ ਯੂ ਜੀ ਸੀ ਨੈਟ ਦੀ ਪ੍ਰੀਖਿਆ ਪਾਸ ਕਰਕੇ ਚਮਕਾਇਆ ਪੂਰੇ ਜ਼ਿਲ੍ਹੇ ਦਾ ਨਾਮ ਇੱਕ ਸਾਦੇ ਪਰਿਵਾਰ ਵਿੱਚ ਜੰਮਿਆ ਪਲਿਆ ਜਿਸ ਦੀ ਮਾਂ ਘਰ ਵਿੱਚ ਕੱਪੜੇ ਸਲਾਈ ਕਰਦੀ ਹੈ ਤੇ ਪਿਤਾ ਪੱਠੇ ਤੇ ਕੰਮ ਕਰਦਾ ਹੈ ਉਹ ਕਦੇ ਆਪਣੇ ਪਿਤਾ ਦੇ ਨਾਲ ਪੱਠੇ ਤੇ ਕੰਮ ਕਰਾਉਂਦਾ ਹੈ ਤੇ ਕਦੇ ਬੱਕਰੀਆਂ ਚਾਰਦਾ ਹੋਇਆ ਦਿਖਾਈ ਦਿੰਦਾ ਹੈ ਅੱਜ ਉਹ ਆਪਣੀ ਮਿਹਨਤ ਦੇ ਨਾਲ ਯੂ ਜੀ ਸੀ ਨੈਟ ਦੀ ਪ੍ਰੀਖਿਆ ਪਾਸ ਕਰਕੇ ਸtare wang chamak reha hai. ਜੁਰੀਸਨ ਐਕਟ ਇੰਗਲਿਸ਼ ਸਬਜੈਕਟ ਕੋ ਕੁਆਲੀਫਾਈ ਕੀਤਾ। ਇਹ ਰੈਕਟ ਦੇਖ ਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਡੇ ਪਰਿਵਾਰ ਦੇ ਵਿੱਚ ਪਹਿਲੀ ਵਾਰ ਇੰਗਲਿਸ਼ ਸਬਜੈਕਟ ਦੇ ਵਿੱਚੋਂ ਕਿਸੇ ਨੇ ਜੁਰੀਸਨ ਨੈਟ ਕੁਆਲੀਫਾਈ ਕੀਤਾ। ਬਹੁਤ ਜ਼ਿਆਦਾ ਖੁਸ਼ੀ ਹੈ। ਪਹਿਲਾਂ ਵੀ ਪਰਿਵਾਰ ਦੇ ਵਿੱਚ ਕੋਈ ਨੌਕਰੀ ਵਾਲੇ ਹੈਗੇ ਸੀ ਜਾਂ ਨਹੀਂ? ਹੂੰ ਸਾਡੇ ਪਾ ਪਰਿਵਾਰ ਦੇ ਵਿੱਚ ਮੇਰੇ ਤਾਇਆ ਜੀ ਦਾ ਲੜਕਾ ਜੋ ਕਿ ਸਰਕਾਰੀ ਟੀਚਰ ਹੈ। ਹੋ ਮੈਂ ਅੱਜਕੱਡੀ ਸਰਕਾਰੀ ਟੀਚਰ ਹਾਂ ਤੇ ਮੈਂ ਇੰਗਲਿਸ਼ ਦੇ ਵਿੱਚ ਮਾਸਟਰ ਕੈਡਰ ਦੀ ਤਿਆਰੀ ਕਰ ਰਹੀ ਹਾਂ ਤੇ ਜੂਰੀ ਸੀਨੈਟ ਕੁਆਲੀਫਾਈ ਕੀਤਾ ਠੀਕ ਹੈ ਤੇ ਫੈਮਿਲੀ ਵਿੱਚ ਉਕੜ ਕਿਵੇਂ ਆ ਤੁਹਾਡਾ ਫੈਮਿਲੀ ਵੀ ਮਿਡਲ ਫੈਮਿਲੀ ਹੈਗੀ ਬਸ ਡੈਡੀ ਪੱਠੇ ਤੇ ਕੰਮ ਕਰਦੇ ਨੇ ਡੈਡੀ ਦੇ ਨਾਲ ਹੀ ਮੈਂ ਹੈਲਪ ਕਰਾਉਂਦਾ ਕੰਮ ਦੇ ਵਿੱਚ ਉਸ ਤੋਂ ਬਾਅਦ ਪੜਾਈ ਕਰਦਾ ਤੇ ਘਰੇ ਪਸ਼ੂ ਰੱਖਿਆ ਨੇ ਉਹਨਾਂ ਦਾ ਕੰਮ ਕਰਦੇ ਹਾਂ ਤੇ ਇਹਦੇ ਨਾਲ ਤੁਸੀਂ ਕੋਈ ਹੋਰ ਜੋਬ ਵਗੈਰਾ ਕਰਦੇ ਸੀ ਜਾਂ ਨਹੀਂ ਜੋਬ ਡੈਡੀ ਨਾਲ ਹੀ ਪੱਠੇ ਤੇ ਬਸ ਹੈਲਪ ਕਰਾਉਣੇ ਆ ਕੰਮ ਦੇ ਵਿੱਚ ਘਰੇ ਕੰਮ ਕਰਦੇ ਆ ਮੰਮੀ ਨਾਲ ਕੰਮ ਕਰਾ ਦਿੰਦੇ ਕਰੀ ਇਕਾ ਹੋਰ ਸਟੱਡੀ ਤੁਸੀਂ ਕਿਤੋਂ-ਕਿਤੋਂ ਕੀਤੀ ਸੀ ਮੈਂ ਬੀਏ ਆਪਣੀ ਬੀਏਡ ਕੰਪਲੀਟ ਕੀਤੀ ਆ ਗਰੂਪੇਕ ਬਾਦਰ ਕਾਲਜ ਆਫ ਐਜੂਕੇਸ਼ਨ ਦਲੇਰਵਾਲਾ ਤੋਂ ਤੇ ਹੁਣ ਮੇਰੀ ਐਮਏ ਚੱਲ ਰਹੀ ਹੈਗੀ ਗੋੜਾਵਾਲ ਕਾਲਜ ਦੇ ਵਿੱਚ ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਬਿਰਾ ਨੈਟ ਯੂਜੀਸੀ ਦਾ ਜਿਹੜਾ ਹੈਗਾ ਪੇਪਰ ਕਲੀਅਰ ਹੋਇਆਗਾ ਤਾਂ ਕਿਵੇਂ ਤੁਹਾਨੂੰ ਕਿਵੇਂ ਕਿਸ ਤਰ੍ਹਾਂ ਫੀਲ ਹੋਇਆ ਕਿਸ ਤਰ੍ਹਾਂ ਤੁਸੀਂ ਫੈਮਿਲੀ ਦੇ ਨਾਲ ਗੱਲ ਜਦੋਂ ਸ਼ੇਅਰ ਕੀਤੀ ਹੋਣੀ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸੀ ਮੈਂ ਜਦੋਂ ਮੇਰਾ ਜੂਡੀਸੀ ਨੈਟ ਦਾ ਰਿਜ਼ਲਟ ਸ਼ਾਮ ਨੂੰ 7 ਤੋਂ 8 ਵਜੇ ਦੇ ਵਿੱਚ ਆਇਆ ਸੀ ਕਿਉਂਕਿ ਮੈਂ ਪਰਿਵਾਰ ਨੂੰ ਦੱਸਿਆ ਸੀ ਰੋਟੀ ਖਾ ਰਹੇ ਸੀਗੇ ਮਤਲਬ ਇੰਨੀ ਜ਼ਿਆਦਾ ਖੁਸ਼ੀ ਸੀ ਕਿ ਵੀ ਰੋਟੀ ਵੀ ਸਾਡੀ ਅੱਧ ਵਿਚਾਲੀ ਰਹਿ ਗਈ ਵੀ ਮੇਰਾ ਜੂਡੀਸੀ ਨੈਟ ਦਾ ਕੁਆਲੀਫਾਈ ਹੋ ਗਿਆ ਪੇਪਰ ਤਾਂ ਹੁਣ ਮਤਲਬ ਪੂਰਾ ਖੁਸ਼ੀ ਵਾਲਾ ਮਾਹੌਲਾ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਆ ਮੰਮੀ ਡੈਡੀ ਦਾਦੀ ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ ਕਿਵੇਂ ਕਿਸ ਤਰ੍ਹਾਂ ਤੁਸੀਂ ਮਤਲਬ ਪੜਾਈ ਦੇ ਵਿੱਚ ਕਿਵੇਂ ਤੁਸੀਂ ਮੰਨ ਲਾਇਆ ਜਾਂ ਕਿਵੇਂ ਤੁਹਾਨੂੰ ਸਮਾਂ ਮਿਲਦਾ ਸੀਗਾ ਜੇ ਤੁਸੀਂ ਘਰ ਦੇ ਵੀ ਕੰਮ ਨਾਲ ਕਰਦੇ ਸੀ ਹਨਾ ਆਪਦੇ ਡੈਡੀ ਨਾਲ ਵੀ ਪੱਠੇ ਤੁਸੀਂ ਕਹਿ ਰਹੇ ਹੋ ਕੰਮ ਕਰਦੇ ਸੀਗੇ ਤੇ ਪੜਾਈ ਵਾਸਤੇ ਕਿਵੇਂ ਟਾਈਮ ਕੱਢ ਸਕਦੇ ਤੁਸੀਂ ਮੈਨੂੰ ਕੰਮ ਕਰਨਾ ਸਵੇਰ ਜਲਦੀ ਉੱਠਣਾ ਉਸ ਤੋਂ ਬਾਅਦ ਘਰੇ ਕੰਮ ਕਰਕੇ ਸਵੇਰ ਪੜਾਈ ਕਰਨੀ ਡੈਡੀ ਨਾਲ ਕੰਮ ਕਰਾ ਕੇ ਦਿਨੇ ਕਾ ਆਪਣਾ ਕਾਲਜ ਦਾ ਵਿੱਚ ਟਾਈਮ ਸਪੈਂਡ ਕਰਕੇ ਕਾਲਜ ਦੀ ਪੜਾਈ ਕਰਕੇ ਸ਼ਾਮ ਨੂੰ ਪੜਾਈ ਕਰਨੀ ਆ ਕਿ ਫਿਰ ਡੈਡੀ ਨਾਲ ਕੰਮ ਕਰਾਉਣਾ ਉਸ ਤੋਂ ਬਾਅਦ ਸ਼ਾਮ ਨੂੰ ਰਾਤ ਨੂੰ ਤੇਰੇ ਤੱਕ ਪੜਾਈ ਕਰਨੀ ਇਸ ਤੋਂ ਪਹਿਲਾਂ ਮੈਂ ਆਪਣਾ ਪੀਐਸਟੈਟ 2024 ਉਹ ਵੀ ਕੁਆਲੀਫਾਈ ਕੀਤਾ ਇਸੇ ਤਰੀਹੀ ਉਹ ਮੈਂ ਕੰਮ ਕਰਕੇ ਕਵਾਲਿਫਾਈ ਕੀਤਾ ਜਿੱਤੇ ਹੁਣ ਵੀ ਉਵੇਂ UGC NET ਕਵਾਲਿਫਾਈ ਕੀਤਾ ਹੂੰ ਤੇ ਜਿਵੇਂ ਤੁਸੀਂ ਘਰ ਦੇ ਕੰਮ ਕਹ ਲਓ ਮਤਲਬ ਆਪਦੇ ਪਿਤਾ ਨਾਲ ਤੁਸੀਂ ਪੱਟੇ ਵਗੈਰਾ ਤੇ ਕੰਮ ਕਰਦੇ ਰਹੋ ਇਸ ਤੋਂ ਇਲਾਵਾ ਕੁਝ ਹੋਰ ਕੰਮ ਕਰਦਾ ਤੁਹਾਨੂੰ ਕਰਦੇ ਹੁੰਦੇ ਸੀ ਨਾਲ ਤੁਸੀਂ ਹਾਂਜੀ ਵੀਰੇ ਅਸੀਂ ਘਰੇ ਗੋਤ ਫਾਰਮਿੰਗ ਦਾ ਕੰਮ ਕਰਦੇ ਹਾਂ ਬੱਕਰੀਆਂ ਰੱਖੀਆਂ ਹੁੰਦੀਆਂ ਨੇ ਆਪਣੇ ਘਰੇ ਉਹਨਾਂ ਦਾ ਕੰਮ ਧੰਦਾ ਕਰਕੇ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਆਪਣੀ ਪੜ੍ਹਾਈ ਦੇ ਵਿੱਚ ਲੱਗ ਜਾਂਦਾ ਸੀ ਮਤਲਬ ਬੱਕਰੀਆਂ ਤੁਸੀਂ ਆਪ ਚਰਾ ਕੇ ਲੈ ਕੇ ਆਉਂਦੇ ਹੁੰਦੇ ਸੀ ਹਾਂਜੀ ਵੀਰੇ ਠੀਕ ਹੈ ਤਾਂ ਹੋਰ ਜਿਵੇਂ ਹੁਣ ਆਪਣੇ ਵਰਗੇ ਭਰਾ ਭੈਣ ਹੁੰਦੇ ਨੇਗੇ ਹਨਾ ਜਿਹੜੇ ਮਤਲਬ ਪੜਨਾ ਵੀ ਚਾਹਦੇ ਨੇਗੇ ਜਾਂ ਜਿਹੜੇ ਪੜ ਰਹੇ ਨੇ ਉਹਨਾਂ ਨੂੰ ਤੁਸੀਂ ਆਪਦੇ ਵੱਲੋਂ ਕੀ ਸੁਨੇਹਾ ਕੀ ਮੈਸੇਜ ਲਾਣਾ ਚਾਹੋਗੇ ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹਣਾਗਾ ਵੀ ਪੜਾਈ ਦੇ ਵਿੱਚ ਤੇ ਜ਼ਿੰਦਗੀ 'ਚ ਮੁਸ਼ਕਲਾਂ ਹਰੇਕ ਨੂੰ ਆਉਂਦੀਆਂ ਨੇ ਪਰ ਇਹਨਾਂ ਮੁਸ਼ਕਲਾਂ ਨੂੰ ਦੇਖ ਕੇ ਇਹ ਨਹੀਂ ਹੈਗਾ ਵੀ ਆਪਾਂ ਆਪਣੀ ਪੜਾਈ ਜਾਂ ਆਪਦਾ ਫਿਊਚਰ ਨੂੰ ਸਾਈਡ ਤੇ ਕਰਕੇ ਬਿਲਕੁਲ ਹੀ ਕੰਮ ਦੇ ਵਿੱਚ ਰੁੱਝ ਜਾਈਏ ਆਪਾਂ ਕੰਮ ਵੀ ਨਾਲ-ਨਾਲ ਰੱਖਣਾ ਤੇ ਘਰਦਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਤੇ ਆਪਦੀ ਜ਼ਿੰਦਗੀ ਬਣਾਉਣ ਦੇ ਲਈ ਪੜਾਈ ਬਹੁਤ ਜ਼ਿਆਦਾ ਜ਼ਰੂਰੀ ਆ ਪੜਾਈ ਨਾਲ ਹੀ ਆਪਾਂ ਨੂੰ ਫੋਕਸ ਕਰਨਾ ਚਾਹੀਦਾ ਕੰਮ ਮੈਂ ਇਹ ਨਹੀਂ ਕਹਿੰਦਾ ਵੀ ਕੰਮ ਜ਼ਰੂਰੀ ਨਹੀਂ ਕੰਮ ਵੀ ਜ਼ਰੂਰੀ ਹੈ ਪਰ ਕੰਮ ਦੇ ਨਾਲ ਨਾਲ ਪੜਾਈ ਵੀ ਆਪਦੀ ਕਰਨੀ ਚਾਹੀਦੀ ਹੈ ਉਹਨੂੰ ਸਾਈਡ ਤੇ ਨਹੀਂ ਰੱਖਣਾ ਚਾਹੀਦਾ ਹਾਂਜੀ ਵੀਰੇ ਆਪਣੇ ਜਿਹੜੇ ਬੱਚੇ ਨੇ ਐਗਜ਼ਾਮ ਇਹ ਕਲੀਅਰ ਕੀਤਾਗਾ ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰ ਰਹੇ ਹੋਗੇ ਕੀ ਖੁਸ਼ੀ ਦਾ ਮਾਹੌਲ ਹੈ ਤੁਹਾਡੇ ਵਿੱਚ ਕੋਈ ਕੁਝ ਹੈ ਜੀ ਮਿਹਨਤ ਕਰਕੇ ਬੱਚੇ ਪੜ੍ਹ ਕੇ ਕਾਮ ਵੜੇ ਹੈ ਜੀ ਕਰੇ ਵੀ ਵਧੀਆ ਕੰਮ ਕਰਦੇ ਹੈ ਜੀ ਅਸੀਂ ਪੱਠੇ ਦਾ ਕੰਮ ਕਰਦੇ ਹੈ ਮਿਹਨਤ ਕਰਦੇ ਹੈ ਬੱਚਾ ਤੁਹਾਡੇ ਨਾਲ ਵੀ ਕਰਦਾ ਹੁੰਦਾ ਸੀ ਹਾਂਜੀ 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 ਘਰੇ ਸਾਰਾ ਕੰਮ ਕਰਾਉਂਦਾ ਘਰੇ ਮੰਮੀ ਨਾਲ ਹੀ ਕਿੰਨਾ ਕ ਤੁਸੀਂ ਇਹਨੂੰ ਮੋਟੀਵੇਟ ਕੀਤਾ ਜਾਂ ਪੜ੍ਹਨ ਵਾਸਤੇ ਕਿਸ ਤਰ੍ਹਾਂ ਇਹਨੂੰ ਤੁਸੀਂ ਉਹ ਕੀਤਾਗਾ 8 ਵਜੇ ਤੱਕ ਇਹ ਵੇ ਪੜਾਈ ਬਹੁਤ ਜ਼ਰੂਰੀ ਹੈ ਜੀ 7:30 ਤੋਂ ਬਿਨਾ ਕੁਝ ਨਹੀਂ ਹੈਗਾ ਜੀ ਹੂੰ ਬੜਕੇ ਇੱਕ ਦੇ ਲੱਗ ਜਾਊਗਾ ਇਹਦਾ ਜਿੰਦਗੀ ਬਣੀ ਹਾਂਜੀ ਮਾਤਾ ਇਹ ਤਾਂ ਕੀ ਕਹਿਣਾ ਚਾਹੁੰਗੇ ਤੁਸੀਂ ਅਸੀਂ ਐਂ ਕਹਿਣਾ ਚਾਹੁੰਦੇ ਸਾਡੇ ਬੇਟੀ ਦੇ ਸਾਨੂੰ ਬਹੁਤ ਖੁਸ਼ੀ ਹੋਈ ਜੀ ਤੁਸੀਂ ਸੁਣ ਲਿਆ ਫਿਰ ਇਹਨੇ ਆਮ ਦਾ ਪੇਪਰ ਉਹ ਕਰ ਲਿਆ ਬੱਚੇ ਨੇ ਤੈਨੂੰ ਸਾਨੂੰ ਇੰਨੀ ਖੁਸ਼ੀ ਹੋਈ ਨਾ ਇਸ ਕਾਰਨ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨੀ ਜਿਹੜੇ ਤੁਸੀਂ ਇੱਥੇ ਆ ਕੇ ਪਹੁੰਚੇ ਬੱਚੇ ਵਾਸਤੇ ਬਹੁਤ ਵੱਡਾ ਧੰਨਵਾਦ ਕੀਤਾ ਤੁਸੀਂ ਆਪਦੀ ਮਿਹਨਤ ਬਹੁਤ ਇੰਜਵਾਕ ਲਾਈ ਰਾਤ ਦਿਨ ਪੜਦਾ ਸੀ ਨਾਲੇ ਆਪਦੇ ਡੈਡੀ ਨਾਲ ਪੱਠੇ ਤੇ ਹਲਕ ਕਰਾਉਂਦਾ ਨਾਲੇ ਰਾਤ ਨੂੰ ਮੰਮਾ ਨਾਲ ਕਰਾਉਂਦਾ ਫਿਰ ਬੱਕਰੀਆਂ ਦੀ ਦੇਖਭਾਲ ਕਰਦਾ ਇਹ ਬੱਚੇ ਨੂੰ ਤਾਂ ਬਹੁਤ ਸਾਨੂੰ ਇੰਨੀ ਖੁਸ਼ੀ ਹੋਈ ਨੇ ਇਸ ਬੱਚੇ ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਮੁੰਡੇ ਨੇ ਪੀਪੀ ਪ੍ਰੀ ਕੇਅਰ ਕਰ ਲਿਆ ਸਾਨੂੰ ਬਹੁਤ ਖੁਸ਼ੀ ਹੈ ਜੀ ਸਾਡੇ ਬੇਟੇ ਦੀ ਇਹ ਪੜਾਈ ਵਧੀਆ ਕਰਦਾ ਹੈ ਜੀ ਘਰੇ ਵੀ ਵਧੀਆ ਕੰਮ ਕਰਦਾ ਹੈ ਦੇ ਨਾਲ ਤੇ ਜਿਵੇਂ ਹੁਣ ਬੱਚਾ ਆਪਣਾ ਹੈਗਾ ਇਹਨੇ ਪੜ੍ਹਾਈ ਕੀਤੀ ਕਿੰਨਾ ਕੁ ਤੁਸੀਂ ਇਹਨੂੰ ਮਤਲਬ ਪੜ੍ਹਾਈ ਦੇ ਵਿੱਚ ਅੱਗੇ ਲੈਣ ਵਾਸਤੇ ਕਿੰਨਾ ਕੁ ਤੁਸੀਂ ਮਿਹਨਤ ਕੀਤੀ ਜਾਂ ਕਿਸ ਤਰ੍ਹਾਂ ਇਹਦੇ ਨੂੰ ਅੱਗੇ ਮੋਟੀਵੇਟ ਕਰਦੇ ਰਹੇ ਅਸੀਂ ਇਹਨੂੰ ਬਹੁਤ ਕਹਿੰਦੇ ਰਹਿੰਦੇ ਆ ਜੀ ਬੜਿਆ ਕਰ ਬੇਟੇ ਪੜ੍ਹਿਆ ਕਰ ਕੰਮ ਵੀ ਕਰਦੇ ਜ਼ਰੂਰੀ ਨੇ ਪੜ੍ਹਨਾ ਵੀ ਜ਼ਰੂਰੀ ਹੈ ਜੀ ਬਹੁਤ ਮਿਹਨਤ ਕਰਦਾ ਬੱਚਾ ਤਾਂ ਕਰਦੇ ਕੰਮ ਦੇ ਵਿੱਚ ਵੀ ਇਹ ਤੁਹਾਡਾ ਪੂਰਾ ਸਾਥ ਦਿੰਦਾ ਹੁੰਦਾ ਸੀ ਹਾਂਜੀ ਹਾਂਜੀ हां ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਈਪਰ ਸਟੱਡੀ ਨਾਲ ਅੱਗੇ ਆਏ ਹੋ ਥੋੜਾ ਜਿਹਾ ਤਾਂ ਉਹਦੇ ਨਾਲ ਤੁਹਾਨੂੰ ਕਈ ਵਾਰ ਐਂ ਵੀ ਹੁੰਦਾ ਆਪਾਂ ਨੂੰ ਥੋੜੇ ਮੋਟੀਵੇਟ ਮੋਟੀਵੇਸ਼ਨ ਦੀ ਵੀ ਜ਼ਰੂਰਤ ਹੁੰਦੀ ਹੈਗੀ ਤਾਂ ਕੌਣ ਤੁਹਾਡੇ ਇਸ ਸਫਰ ਦੇ ਵਿੱਚ ਤੁਹਾਡੇ ਨਾਲ ਕਿਹਨੇ ਸਾਥ ਦਿੱਤਾ ਜਾਂ ਕਿਸ ਤੋਂ ਤੁਸੀਂ ਮੋਟੀਵੇਟ ਹੋਏ ਹਾਂਜੀ ਮੈਂ ਇਸ ਤੋਂ ਜੁਡੀਸੀ ਨੈਟ ਕੁਆਲੀਫਾਈ ਕਰਨ ਤੋਂ ਪਹਿਲਾਂ ਕੇਸ ਟੈਟ 2024 ਦੀ ਤਿਆਰੀ ਕੀਤੀ ਸੀ ਸਕਸੈਸ ਪੈਂਡ ਬਰਨਾਂ ਤੋਂ ਉੱਥੋਂ ਦੇ ਐਮ ਡੀ ਨੇ ਰੋਹਿਤ ਸਰ ਕਿਉਂਕਿ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਦਿੰਦੇ ਜਿਨ੍ਹਾਂ ਨੇ 간 ਨੂੰ ਕਹਿਣਾ ਹੀ ਕਹਿਣਾ ਦੀ ਮੁਸ਼ਕਲਾਂ ਤਾਂ ਆਉਂਦੀ ਹੀ ਰਹਿਣੀਆਂ ਜ਼ਿੰਦਗੀ ਦੇ ਵਿੱਚ ਪਰ ਤੁਸੀਂ ਆਪਣੀ ਪੜ੍ਹਾਈ ਨਹੀਂ ਛੱਡਣੀ ਹੈਗੀ ਉਹਨਾਂ ਦੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਹੀ ਮੈਨੂੰ ਲੱਗਦਾ ਜਿਵੇਂ UGC NET ਵੀ ਕੁਆਲੀਫਾਈ ਕਰ ਪਾਇਆ ਹਾਂ ਹਾਂ ਕਰੇ ਤੁਸੀਂ ਜਿਵੇਂ ਡੈਡੀ ਨਾਲ ਆਪਦੇ ਨਾਲ ਕੰਮ ਦੇ ਵਿੱਚ ਸਾਥ ਦਿੰਦੇ ਸੀ ਤੇ ਹੋਰ ਵੀ ਤੁਹਾਡੇ ਘਰੇ ਕੋਈ ਕੰਮ ਕਰ ਕਰਨ ਵਾਲੇ ਹੈਗੇ ਨਹੀਂ ਹਾਂਜੀ ਮੇਰੇ ਮੰਮੀ ਨੇ ਉਹ ਸਲਾਈ ਦਾ ਕੰਮ ਕਰਦੇ ਨੇਗੇ ਸਲਾਈ ਦਾ ਕੰਮ ਕਰਨ ਕਰਨ ਦੇ ਨਾਲ ਉਹ ਘਰੇਲੂ ਕੰਮ ਵੀ ਕਰਦੇ ਨੇ ਤੇ ਉਹਨਾਂ ਦੇ ਨਾਲ ਜੀ ਮੈਂ ਕੰਮ ਚ ਹੈਲਪ ਕਰਾਉਣਾ ਰਹਿਣਾ